ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅਸੀਂ ਕਰਕੇ ਆ ਐਂਟਰੀ ਤਾਜ ਹੋਟਲ ਮਾ। ਕਾਫੀ ਵਾਰ ਇਹਦੇ ਵਿੱਚ ਚੱਕਰ ਲੱਗ ਗਏ। ਤੁਹਾਨੂੰ ਅੱਜ ਦਾ ਅਸੀਂ ਆਪਣਾ ਸ਼ਡਿਊਲ ਵੇਰਵਾ ਦਿਖਾਉਂਦੇ ਹਾਂ ਉਹਦੇ ਦਾ। ਐਂਟਰੀ ਸਾਡੀ ਹੋ ਗਈ, ਮੈਂ ਗੱਲ ਕਰਦਾ। ਸਤਿ ਸ਼੍ਰੀ ਅਕਾਲ ਜੀ। ਲੋ ਜੀ, ਅਸੀਂ ਪਹੁੰਚ ਗਏ ਆਪਣੇ ਇਵੈਂਟ ਤਾਜ ਹੋਟਲ ਜਿਮ ਕੋਰਬਟ। ਤੁਹਾਨੂੰ ਦਿਖਾਉਂਦੇ ਹਾਂ ਉਹਦੀ ਹੁਣ ਡੈਕੋਰੇਸ਼ਨ ਕਿੱਦਾਂ ਦੀ ਹੈਗੀ ਆ, ਔਰ ਬੈਗ ਚੱਕ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਅੱਗੇ ਨੂੰ ਔਰ ਜਾਂਦੇ ਆ। ਔਰ ਜਿੱਦਾਂ ਜਿੱਦਾਂ ਹੁੰਦਾ ਜਾਊਂਗਾ, ਤੁਹਾਨੂੰ ਦੱਸਦੇ ਜਾਊਂਗਾ ਕਿ ਅਸੀਂ ਕਿਹੜੇ ਇਵੈਂਟ 'ਤੇ। ਉੱਪਰੋਂ ਹੋਣ ਲੱਗੀ ਐਂਟਰੀ, ਅੱਗੇ ਬੰਦੇ ਖੜ੍ਹੇ ਆ। ਔਰ ਹੁਣ ਚੱਲੀਏ ਤਾਜ ਨੂੰ। ਤਾਜ ਨੂੰ ਐਂਟਰੀ ਕਰਕੇ ਉੱਪਰ ਨੂੰ ਚੜ੍ਹੀਏ, ਦਿਖਾਉਂਦੇ ਆ ਤੁਹਾਨੂੰ ਰੰਗਾ ਰੰਗ ਪ੍ਰੋਗਰਾਮ ਕਿਸ ਤਰ੍ਹਾਂ ਸਾਡਾ ਇਵੈਂਟ ਚੱਲ ਰਿਹਾ। ਹੋਟਲ ਦੇ ਵਿੱਚ ਸਾਡੀ ਐਂਟਰੀ ਹੋ ਗਈ ਔਰ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਮੈਂ ਤਾਜ ਹੋਟਲ ਆਇਆ ਵਾ। ਇਹਦੀ ਸਭ ਤੋਂ ਬੜੀ ਫਰਮ ਆ ਬੰਬੇ ਦੇ ਵਿੱਚ, ਦੂਈ ਤੀਹ ਕਾਫੀ ਬ੍ਰਾਂਚਾਂ ਇਹਦੀਆਂ ਹੈਗੀਆਂ। ਫਿਰ ਰਿਸ਼ੀਕੇਸ਼ ਵੀ ਆ ਔਰ ਜਿਮ ਕੋਰਬਟ ਰਾਮ ਨਗਰ ਉੱਤਰਾਖੰਡ, ਜਿੱਥੇ ਡਿਕੋਲੀ ਮੰਦਰ ਮਸ਼ਹੂਰ ਆ ਅਤੇ ਵਰਲਡ ਦਾ ਜਾਂ ਲਾ ਲਓ ਤੁਸੀਂ ਇੰਡੀਆ ਦਾ ਸਭ ਤੋਂ ਬੜਾ ਤਕੜਾ ਲਈ ਆ ਗਿਆ। ਔਰ ਮੈਡਮ ਨੂੰ ਪਾਣੀ ਲੈ ਕੇ ਪਾਣੀ ਮਾਰ ਆ ਗਿਆ, ਦੇਖ ਰਹੇ ਆ। ਸਾਰਾ ਤੁਹਾਨੂੰ ਮੈਂ ਵੇਰਵਾ ਏਰੀਆ ਦਿਖਾ ਦਿੰਦਾ। ਇਸ ਤਰੀਕੇ ਤਾਜ ਮੈਂ ਐਂਟਰੀ ਕਰ ਲਈ ਅਸੀਂ। ਲਾਈਟ ਵਿੱਚ ਵੀ ਜਿਹੜਾ ਉਹ ਲੱਗਿਆ ਹੋਇਆ ਹੌਲੀ ਹੌਲੀ। ਔਰ ਮੈਡਮ ਬੈਠ ਗਈ ਫਿਰ ਦੁਬਾਰਾ, ਦੇਖ ਸਕਦੇ ਹਾਂ। ਇਹਦੀ ਛੱਤ ਜਿਹੜੀ ਆ ਬੜੀ ਸੋਹਣੀ ਪਾਈ ਹੋਈ ਆ। ਔਰ ਮੈਂ ਨਵਾਂ ਚੈਨਲ ਖੋਲ੍ਹਿਆ, ਉੱਤੇ ਅਪਲੋਡ ਕਰਦਾ ਮੈਂ ਸਾਰੀ ਵੀਡੀਓ, ਤਕਰੀਬਨ ਨੱਬੇ ਜਾਂ ਸੌ ਵੀਡੀਓ ਅਪਲੋਡ ਕਰ ਗਿਆ ਹੁਣ ਤੱਕ ਮੈਂ। ਮੋਸਟਲੀ ਜਾਂ ਦਿਨ ਦੀਆਂ, ਰਾਤ ਦੀਆਂ ਸਾਰੀ ਵੀਡੀਓ ਮੇਰੀ ਪੈਂਦੀ ਰਹਿੰਦੀ ਆ। ਤੁਸੀਂ ਦੇਖ ਸਕਦੇ ਹੋ ਸੋਫੇ ਵੀ ਕਿੰਨੇ ਘੈਂਟ ਆਏ ਪਏ ਹੋਏ, ਲਾਈਟਸ ਵਗੈਰਾ ਵੀ ਕਿੰਨੇ ਘੈਂਟ ਆ। ਚਲੋ ਠੀਕ ਹੈ, ਆਪਾਂ ਕਰਦੇ ਐਂਡ, ਉਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ। ਸਤਿ ਸ਼੍ਰੀ ਅਕਾਲ।